ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦਾ ਤੋਹਫਾ, ਅਲਸੀ ਦੀਆਂ ਪਿੰਨੀਆਂ। ਦੀਆਂ ਠੰਡ ਦੇ ਮੌਸਮ ਵਿੱਚ ਅਲਸੀ ਦੀਆਂ ਪਿੰਨੀਆਂ ਸਾਡੇ ਸਰੀਰ ਨੂੰ ਗਰਮ ਰੱਖਦੀਆਂ ਨੇ ਤੇ ਠੰਡ ਦੇ ਮੌਸਮ ਵਿੱਚ ਅਲਸੀ ਦੀਆਂ ਪਿੰਨੀਆਂ ਬਣਾ ਕੇ ਵੀ ਜ਼ਰੂਰ ਖਾਣੀਆਂ ਚਾਹੀਦੀਆਂ ਹਨ, ਜੋ ਕਿ ਸਾਡੇ ਸਰੀਰ ਲਈ ਬਹੁਤ ਬੈਨੀਫਿਟ ਹਨ। ਅਲਸੀ ਦੇ ਵਿੱਚ ਓਮੇਗਾ ਥ੍ਰੀ ਹੁੰਦਾ ਆ। ਅਲਸੀ ਖਾਣ ਦੇ ਨਾਲ ਕੋਲੇਸਟ੍ਰੋਲ ਦੀ ਮਾਤਰਾ ਵੀ ਘਟਦੀ ਹੈ। ਹੁਣ ਜੋ ਆਪਾਂ ਨੇ ਇਨਗਰੀਡੀਐਂਟ ਲਏ ਨੇ, ਉਹ ਆਪਾਂ ਦੇਖ ਲੈਂਦੇ ਹਾਂ। ਹਾਂਜੀ, ਮੈਂ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਲਿਆ ਮੈਂ ਆਹ ਦੇਖੋ ਢਾਈ ਸੌ ਗ੍ਰਾਮ ਮੇਰੀ ਅਲਸੀ ਆ ਤੇ ਆਹ ਦੇਖੋ ਲਿਆ ਮੈਂ ਵੱਡੀ ਹਰੜ ਦਾ ਪਾਊਡਰ ਤੇ ਇਹ ਲਈ ਆਪਾਂ ਨੇ ਭੁੱਜੇ ਹੋਏ ਚਨੇ ਤੇ ਸੌ ਗ੍ਰਾਮ ਹੋਏਗੀ ਇਹ, ਸੌ ਗ੍ਰਾਮ ਹੀ ਲਏ ਨੇ ਆਪਾਂ ਨੇ ਮਖਾਣੇ। ਮਖਾਣੇ ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਹੈ। ਤੇ ਇਹ ਲਿਆ ਆਪਾਂ ਨੇ ਗੁੜ, ਕੁਛ ਆਪਾਂ ਗੁੜ ਪਾਵਾਂਗੇ, ਕੁਛ ਪਾਵਾਂਗੇ ਆਪਾਂ ਸ਼ੱਕਰ। ਇਹ ਲਏ ਨੇ ਆਪਾਂ ਨੇ ਵੀਹ ਗ੍ਰਾਮ ਕਾਜੂ ਨੇ ਤੇ ਵੀਹ ਗ੍ਰਾਮ ਬਦਾਮ ਨੇ ਤੇ ਵੀਹ ਗ੍ਰਾਮ ਅਖਰੋਟ ਨੇ। ਇਹ ਲਈ ਆਪਾਂ ਨੇ ਖਸਖਸ ਤੇ ਚਾਰੇ ਮਗਜ। ਇਹ ਲਏ ਆਪਾਂ ਨੇ ਵਾਈਟ ਤਿਲ। ਵਾਈਟ ਤਿਲ ਵੀ ਸਰਦੀਆਂ ਦੇ ਮੌਸਮ ਵਿੱਚ ਬਹੁਤ ਖਾਣੇ ਬਹੁਤ ਹੀ ਬੈਨੀਫਿਟ ਹੁੰਦੇ ਹਨ। ਤੇ ਤੇ ਹੁਣ ਆਪਾਂ ਘਿਓ ਲਿਆ ਆਪਾਂ ਨੇ, ਘਿਓ ਆਪਾਂ ਪਾਵਾਂਗੇ ਲੋੜ ਦੇ ਅਨੁਸਾਰ। ਆਪਾਂ ਨੇ ਹੈਲਦੀ ਪਿੰਨੀਆਂ ਬਣਾਉਣੀਆਂ ਨੇ, ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ। ਲਓ ਜੀ, ਗੈਸ ਕਰ ਲਿਆ ਔਨ ਆਪਾਂ ਨੇ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਭੁੰਨਾਂਗੇ। ਅਲਸੀ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਕੜਛੀ ਘੁਮਾਉਂਦੇ ਰਹਿਣਾ, ਇਹਦੇ ਵਿੱਚੋਂ ਤੜਕ ਤੜਕ ਦੀ ਆਵਾਜ਼ ਆਵੇਗੀ। ਜਦੋਂ ਇਹਨੇ ਤੜਕ ਤੜਕ ਵੱਜਣੇ ਤਾਂ ਐਵੇਂ ਹਟ ਜਾਣਾ, ਉਦੋਂ ਸਮਝੋ ਆਪਣੀ ਸਾਰੀ ਅਲਸੀ ਚੰਗੇ ਤਰੀਕੇ ਨਾਲ ਭੁੱਜ ਗਈ। ਓਕੇ, ਹਾਂਜੀ, ਅਲਸੀ ਆਪਣੀ ਭੁੱਜ ਚੁੱਕੀ ਹੈ ਤਕਰੀਬਨ। ਆ ਦੇਖੋ, ਹੁਣ ਆਪਾਂ ਇਹਨੂੰ ਕਿਸੇ ਖੁੱਲੇ ਭਾਂਡੇ ਵਿੱਚ ਕੱਢ ਦੇਵਾਂਗੇ। ਹੁਣ ਆਪਾਂ ਭੁੰਨ ਲਵਾਂਗੇ ਮਖਾਣੇ। ਹਾਂਜੀ, ਮਖਾਣੇ ਵੀ ਆਪਣੇ ਭੁੱਜ ਚੁੱਕੇ ਆ, ਦੇਖੋ ਟੁੱਟਣ ਲੱਗ ਗਏ ਨੇ ਤੇ ਇਹਨਾਂ ਨੂੰ ਵੀ ਆਪਾਂ ਠੰਡੇ ਹੋਣ ਦੇ ਲਈ ਸਾਈਡ ਤੇ ਕਿਸੇ ਭਾਂਡੇ ਦੇ ਵਿੱਚ ਕੱਢ ਦੇਵਾਂਗੇ। ਜੀ ਹੁਣ ਆਪਾਂ ਨੇ ਜੋ ਤਿਲ ਸੀਗੇ, ਥੋੜਾ ਜਿਹਾ ਤਿਲਾਂ ਨੂੰ ਸੇਕ ਲਵਾ ਦੇਣਾ, ਥੋੜਾ ਜਿਹਾ ਆਪਾਂ ਨੇ ਖਸਖਸ ਤੇ ਮਗਜ, ਤਿੰਨੇ ਚੀਜ਼ਾਂ ਨੂੰ ਸੇਕ ਲਵਾ ਕੇ ਥੋੜਾ ਜਿਹਾ ਤੇ ਇਹਨਾਂ ਨੂੰ ਵੀ ਸਾਈਡ ਤੇ ਕੱਢ ਦੇਵਾਂਗੇ। ਹਾਂਜੀ, ਇੱਥੇ ਮੇਰਾ ਕੈਮਰਾ ਬੰਦ ਹੋ ਗਿਆ ਸੀ ਤੇ ਮੈਂ ਦੋ ਚਮਚੇ ਘਿਓ ਦੇ ਪਾ ਕੇ ਬਦਾਮ ਪਾ ਤੇ ਵਿੱਚ ਕਾਜੂ ਪਾ ਦਿੱਤੇ ਨੇ ਤੇ ਵਿੱਚ ਅਖਰੋਟ ਪਾ ਕੇ ਇਹਨਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਡਰਾਈ ਫਰੂਟ ਜਿਹੜਾ ਮਰਜ਼ੀ ਤੁਸੀਂ ਜੋ ਤੁਹਾਡੇ ਕੋਲ ਅਵੇਲੇਬਲ ਆ ਉਹ ਪਾ ਸਕਦੇ ਹੋ। ਮੇਰੇ ਕੋਲ ਤਾਂ ਇਹ ਪਏ ਸੀ ਜਿੰਨੇ ਮੈਂ ਤੁਹਾਨੂੰ ਦਿਖਾਏ ਨੇ। ਤੇ ਅਲਸੀ ਦੀਆਂ ਪਿੰਨੀਆਂ ਜੋ ਬਹੁਤ ਹੀ ਵਧੀਆ ਨੇ ਸਰਦੀਆਂ ਦੇ ਵਿੱਚ ਖਾਣ ਵਾਸਤੇ। ਲਓ ਜੀ, ਇਹ ਵੀ ਆਪਣੇ ਰੋਸਟ ਹੋ ਚੁੱਕੇ ਨੇ। ਇਹਨਾਂ ਨੂੰ ਵੀ ਆਪਾਂ ਸਾਈਡ ਤੇ ਕਿਸੇ ਬਾਉਲ ਵਿੱਚ ਕੱਢ ਦੇਵਾਂਗੇ। ਆਪਾਂ ਨੇ ਜੋ ਭੁੱਜੇ ਹੋਏ ਸੀ ਚਨੇ ਲਏ ਸੀ, ਉਹ ਆਪਾਂ ਨੇ ਗ੍ਰਾਈਂਡ ਕਰ ਲੈਣੇ ਨੇ। ਉਸੇ ਘਿਓ ਦੇ ਵਿੱਚ ਆਪਾਂ ਨੇ ਥੋੜਾ ਜਿਹਾ ਘਿਓ ਹੋਰ ਪਾ ਲਿਆ। ਇਹਦੇ ਵਿੱਚ ਆਪਾਂ ਜੋ ਆਟਾ ਆਪਾਂ ਨੇ ਗ੍ਰਾਈਂਡ ਕੀਤਾ ਆ, ਥੋੜਾ ਜਿਹਾ ਆਪਾਂ ਉਹਨੂੰ ਸੇਕ ਲਵਾਵਾਂਗੇ।
ਚਨੇ ਆਪਣੇ ਰੋਸਟ ਹੋ ਰਹੇ ਨੇ, ਇੰਨੇ ਨੂੰ ਆਪਾਂ ਅਲਸੀ ਗ੍ਰਾਈਂਡ ਕਰ ਲਵਾਂਗੇ। ਇੱਕ ਲਵਾ ਲਿਆ, ਇਹਨਾਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੇ ਭੁੱਜੇ ਹੋਏ ਚਨੇ ਨੇ ਪਹਿਲਾਂ ਹੀ ਭੁੱਜੇ ਹੋਏ ਹੁੰਦੇ ਨੇ। ਮਖਾਣੇ, ਡਰਾਈ ਫਰੂਟ ਤੇ ਅਲਸੀ, ਇਹ ਸਾਰਾ ਕੁਝ ਵਿੱਚ ਗ੍ਰਾਈਂਡ ਕਰ ਲਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਹਰੜ ਪਾਊਡਰ। ਇਹ ਵੀ ਆਪਾਂ ਨੂੰ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ ਹਨ ਸਰਦੀਆਂ ਦੇ ਮੌਸਮ ਵਿੱਚ। ਹੁਣ ਆਪਾਂ ਵਿੱਚ ਮਿਕਸ ਕਰ ਲਵਾਂਗੇ। ਜਿਹੜਾ ਸਮਾਨ ਆਪਾਂ ਨੇ ਗ੍ਰਾਈਂਡ ਕੀਤਾ ਹੈ, ਉਹ ਆਪਾਂ ਸਾਰਾ ਇਹਦੇ ਵਿੱਚ ਹੀ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਆਪਾਂ ਨੇ ਹੈਲਦੀ ਪਿੰਨੀਆਂ ਬਣਾਉਣੀਆਂ ਨੇ, ਜ਼ਿਆਦਾ ਘਿਓ ਨਹੀਂ ਪਾਇਆ ਆਪਾਂ ਨੇ ਵਿੱਚ, ਸਿਰਫ ਕੜਛੀ ਘਿਓ ਦੀ ਪਾਈ ਹੈ ਬਸ ਅਸੀਂ। ਹਾਂਜੀ, ਆਪਣਾ ਸਾਰਾ ਸਮਾਨ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਅਲਸੀ ਦੇ ਵਿੱਚ ਆਪਾਂ, ਕਿਉਂਕਿ ਜ਼ਿਆਦਾ ਭੁੰਨਣ ਦੀ ਲੋੜ ਨਹੀਂ, ਸਾਰਾ ਸਮਾਨ ਪਹਿਲਾਂ ਹੀ ਭੁੰਨਿਆ ਹੋਇਆ ਆਪਾਂ ਨੇ। ਤੇ ਹੁਣ ਇਹ ਹੁਣ ਆਪਾਂ ਵਿੱਚ ਕੁਝ ਸ਼ੱਕਰ ਪਾ ਦੇਣੀ ਆ। ਲਓ ਜੀ, ਆਪਾਂ ਗੈਸ ਕਰ ਦਿੰਨੇ ਆ ਬੰਦ ਜੀ। ਸ਼ੱਕਰ ਨੂੰ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਜਾਣਾ ਆ। ਜਿਹੜਾ ਆਪਾਂ ਨੇ ਗੁੜ ਲਿਆ, ਇਹਦੀ ਆਪਾਂ ਚਾਣੀ ਬਣਾਵਾਂਗੇ, ਕਿਉਂਕਿ ਸ਼ੱਕਰ ਪਾਉਣ ਦੇ ਨਾਲ ਪਿੰਨੀਆਂ ਪੋਲੀਆਂ ਹੋ ਜਾਂਦੀਆਂ ਨੇ। ਜੀ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਮਿਕਸਚਰ ਨੂੰ ਪਾਸੇ ਰੱਖ ਦਿੰਨੇ ਆ। ਹਾਂਜੀ, ਆ ਦੇਖੋ, ਮੈਂ ਅੱਧਾ ਗਲਾਸ ਪਾਣੀ ਦਾ ਪਾ ਲਿਆ ਆ। ਹੁਣ ਆਪਾਂ ਜਿਹੜਾ ਗੁੜ ਲਿਆ ਸੀ, ਇਹਦੀ ਆਪਾਂ ਨੇ ਚਾਣੀ ਬਣਾਉਣੀ ਆ। ਗੁੜ ਨੂੰ ਪਾਣੀ ਉਬਾਲਾ ਆ ਗਿਆ, ਹੁਣ ਗੁੜ ਨੂੰ ਆਪਾਂ ਵਿੱਚ ਪਾ ਦੇਵਾਂਗੇ। ਜਿਹੜਾ ਮਿਕਸਚਰ ਆਪਾਂ ਨੇ ਹਿਲਾਉਂਦੇ ਰਹਿਣਾ, ਕਿਉਂਕਿ ਕੜਾਹੀ ਦਾ ਤਲਾ ਜਿਹੜਾ ਗਰਮ ਹੁੰਦਾ ਆ, ਕਿਉਂਕਿ ਨੀਚੇ ਨਾ ਲੱਗ ਜਾਵੇ। ਚਲੋ ਜੀ, ਚਾਣੀ ਆਪਣੀ ਬਣ ਚੁੱਕੀ ਹੈ। ਆਪਾਂ ਨੇ ਕੋਈ ਇਹ ਇੱਕ ਦੋ ਤਾਰ ਦੀ ਨਹੀਂ ਬਣਾਉਣੀ, ਸਿਰਫ ਆਪਾਂ ਨੇ ਗੁੜ ਮੈਲਟ ਕਰਨਾ ਹੈ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਚੜਾਵਾਂਗੇ ਤਾਂ ਇਹ ਪਿੰਨੀਆਂ ਆਪਣੀਆਂ ਸਖਤ ਹੋ ਜਾਣਗੀਆਂ। ਹੁਣ ਆਪਾਂ ਨੇ ਇੱਕ ਪੌਣੀ ਲੈ ਲੈਣੀ ਆ, ਪੌਣੀ ਦੇ ਵਿੱਚੋਂ ਪੁਣ ਕੇ ਆਪਾਂ ਨੇ ਇਹ ਮਿਕਸਚਰ ਦੇ ਵਿੱਚ ਆਪਾਂ ਨੇ ਪਾ ਦੇਣੀ ਆ। ਥੋੜੇ ਜਿਹੇ ਤਿਲ ਤੇ ਖਸਖਸ ਰੱਖੀ ਸੀਗੀ, ਉਹ ਵੀ ਆਪਾਂ ਉੱਪਰੋਂ ਪਾ ਦੇਣੇ ਆ। ਬਹੁਤ ਹੀ ਸੋਹਣੀਆਂ ਪਿੰਨੀਆਂ ਬਣ ਕੇ ਰੈਡੀ ਹੋਣਗੀਆਂ ਆਪਣੀਆਂ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਈਆਂ ਪਿੰਨੀਆਂ। ਪਿੰਨੀਆਂ ਤਾਂ ਲੋਕੀ ਅਲਸੀ ਦੀਆਂ ਕਈ ਤਰ੍ਹਾਂ ਨਾਲ ਬਣਾਉਂਦੇ ਨੇ, ਪਰ ਮੈਂ ਆਪਣੇ ਤਰੀਕੇ ਨਾਲ ਬਣਾਈਆਂ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਸਰਦੀਆਂ ਦੇ ਵਿੱਚ ਇਹਨਾਂ ਨੂੰ ਜ਼ਰੂਰ ਖਾਓ। ਤੇ ਹੁਣ ਆਪਾਂ ਨੇ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ ਇਹ, ਤੇ ਆਪਾਂ ਨੇ ਫਟਾਫਟ ਇਹਦੀਆਂ ਪਿੰਨੀਆਂ ਵੱਟ ਲੈਣੀਆਂ ਨੇ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਪਿੰਨੀਆਂ ਬਣਾ ਲੈਣੀਆਂ ਨੇ। ਮੈਂ ਗਰਮ ਵੀ ਆ ਜੀ, ਗਰਮ ਗਰਮ ਚਾਣੀ ਪਾਈ ਹੋਈ ਹੈ ਵਿੱਚ।
ਹੂੰ।
ਹਾਂਜੀ, ਪਿੰਨੀਆਂ ਬਣ ਕੇ ਹੋ ਗਈਆਂ ਨੇ ਆਪਣੀਆਂ ਰੈਡੀ। ਹੁਣ ਆਪ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਹੁਣ ਆਪਾਂ ਚੈੱਕ ਕਰਕੇ ਵਿਖਾਵਾਂਗੇ ਕਿਵੇਂ ਦੀਆਂ ਬਣੀਆਂ ਨੇ। ਆਓ ਜੀ, ਹਾਂਜੀ, ਮੇਰੀਆਂ ਪਿੰਨੀਆਂ ਬਣ ਕੇ ਹੋ ਗਈਆਂ ਰੈਡੀ ਤੇ ਤੁਹਾਨੂੰ ਹੁਣ ਮੈਂ ਖਾ ਕੇ ਦਿਖਾਉਂਦੀ ਹਾਂ ਕਿਵੇਂ ਦੀਆਂ ਬਣੀਆਂ ਨੇ। ਲਓ ਜੀ, ਬਹੁਤ ਹੀ ਸੌਫਟ ਪਿੰਨੀਆਂ ਬਣੀਆਂ ਨੇ, ਆਹ ਦੇਖੋ। ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਜੇ ਤੁਸੀਂ ਫਸਟ ਟਾਈਮ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਜਿਹੜਾ ਭੈਣ ਭਰਾ ਮੇਰਾ ਆਲਰੇਡੀ ਚੱਲ ਰਿਹਾ ਹੈ, ਮੇਰੇ ਚੈਨਲ ਨੂੰ ਸਪੋਰਟ ਕਰਿਓ। ਤੇ ਮੇਰੀ ਅੱਜ ਦੀ ਰੈਸਪੀ ਨੂੰ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।